ਤਰਨ ਸ੍ਰੀ ਵਾਸਤੂ ਸਾਹਿਬ ਜੀ ਰਹਿ ਰਸ ਸਾਹਿਬ ਹਰ ਜੁਗ ਜੁਗ ਭਗਤ ਉਪਾਇ ਪੈਜ ਰਖਦਾ ਆ ਰਾਮ ਰਾਜੇ ਹਰਨਖ ਦੁਸ਼ਟ ਘਰ ਮਾਰਿਆ ਪ੍ਰਹਿਲਾਦ ਤਰਾਇਆ ਹੰਕਾਰੀਆਂ ਆਨੰਦ ਕਾਂ ਪਿੱਠ ਦੇ ਨਾਮ ਦੇ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ ਅੰਤਲੇ ਛਡਾਇਆ ਇੱਕ ਓੰਕਾਰ ਸਤਗੁਰ ਪ੍ਰਸਾਦ ਚਲੋ ਕਮਹਾਲਾ ਪਹਿਲਾ ਦੁਖਦਾਰ ਉਸ ਖਰੋਗ ਭਇਆ ਜਾਂ ਸੁਖਤਾ ਮਨਾ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਾ ਹੋ ਕਰੀ ਨਾ ਹੋਈ ਬਲਿਹਾਰੀ ਕੁਦਰਤਵਸਿਆ ਤੇਰਾ ਅੰਤ ਨਾ ਜਾਇ ਲਖਿਆ ਰਹਾਉ ਆਤਮਾ ਜੋਤ ਜੋਤ ਮਹਿ ਜਾਤਾ ਅਕਲਕਲਾ ਭਰਪੂਰ ਰਹਾ ਤੂੰ ਸੱਚਾ ਸਾਹਿਬ ਸਭ ਤਸਾ ਲਓ ਜਨ ਕੀਤੀ ਸੋ ਪਾਰ ਪਿਆ ਕਹ ਨਾਨਕ ਕਰਤੇ ਕਿਆ ਬਾਤਾਂ ਜੋ ਕਿਛ ਕਰਨਾ ਸੋ ਕਰ ਰਹਾ ਸੋਦਰ ਰਗਾ ਸਮਹਲਾ ਪਹਿਲਾ ਇਕ ਅੰਕਾਰ ਸਤਗੁਰ ਪ੍ਰਸਾਦ ਸੋਦਰਤੇ ਰਖਾ ਸੋ ਕਰਕੇ ਹਾ ਜਿਤ ਵਹਿ ਸਰਬ ਸਮਾਲੇ ਬਾਜੇ ਤੇਰੇ ਨਦ ਅਨੇਕ ਸੰਖਾ ਕਹਿ ਤੇਰੇ ਭਵਨ ਹਾਰੇ ਕਹਿ ਤੇਰੇ ਰਾਤਰੀ ਸਭ ਕਹੀਐ ਕਹਿ ਤੇਰੇ ਗਵਨ ਹਾਰੇ ਗਾਮ ਤਦਨੋਂ ਪਵਨ ਪਾਣੀ ਬਸੰਤਰ ਗਾਵੈ ਰਾਜਤ ਹਮ ਦੁਆਰੇ ਗਾਮ ਤਦਨੋਂ ਚਤ ਗੁਪਤ ਲਿਖ ਜਾਣਨ ਲਿਖ ਲਿਖ ਤਹੰ ਵਿਚਾਰ ਗਾਮ ਤਦਨੋਂ ਇਸਰ ਬ੍ਰਹਮਾ ਦੇਵੀ ਸਾਂ ਹਮ ਤੇਰੇ ਸਦਾ ਸਵਾਰ ਗਾਮ ਤਦਨੋਂ ਇੰਦਰ ਇੰਦਰਾਸਨ ਬੈਠੇ ਅੰਦੇਵ ਤੇ ਆਦਰ ਨਾਲੇ ਗਾਮ ਤਦਨੋਂ ਸਿਦ ਸਮਾਧੀ ਅੰਦਰ ਗਾਮ ਤਦਨੋਂ ਸਾਧ ਵਿਚਾਰ ਗੰਤ ਤੁਧ ਨੋ ਜਿਤਿ ਸਤੇ ਸੰਤੋਖੀ ਗੰਤ ਤੁਧ ਨੋ ਵੀਰ ਕਰਾਰੇ ਗੰਤ ਤੁਧ ਨੋ ਪੰਡਿਤ ਪੜਨ ਰੱਖੀ ਸੁਰ ਜੁਗ ਜੁਗ ਵਿਦਿਆ ਨਾਲੇ ਗੰਤ ਤੁਧ ਨੋ ਮੋਹਣੀ ਆਮ ਨਮੋਹਨ ਸੁਰਗ ਮਾਛੋ ਪਿਆਲੇ ਗੰਤ ਤੁਧ ਨੋ ਰਤਨ ਪਾਏ ਤੇਰੇ 68 ਤੀਰਥ ਨਾਲੇ ਗੰਤ ਤੁਧ ਨੋ ਜੋਧ ਮਹਾਬਲ ਸੂਰਾ ਗੰਤ ਤੁਧ ਨੋ ਖਾਣੀ ਚਾਰੇ ਗੰਤ ਤੁਧ ਨੋ ਖੰਡ ਮੰਡਲ ਮੰਡਲ ਬ੍ਰਹਿ ਮੰਡਾ ਕਰਕਰ ਰਖੇ ਤੇਰੇ ਧਾਰੇ ਸੇ ਤਦ ਨੋ ਗਾਵਾ ਨਾ ਜੋ ਤਦ ਤਹਮ ਨਾ ਰਤੇ ਤੇਰੇ ਭਗਤ ਰਸਾਲੇ ਹੋਰ ਕਤੇ ਤਦ ਨੋ ਗਾਵਨ ਸੇ ਮੈਂ ਚਿਤਨਾ ਆਵਨ ਨਾ ਰਖਿਆ ਵਿਚਾਰੇ ਸੋਈ ਸੋਈ ਸਦਾ ਸਤ ਸਾਹਿਬ ਸੱਚਾ ਸੱਚੀ ਨਾਈ ਹੈ ਭੀ ਹੋ ਸੀ ਜਾਇ ਨਾ ਜਾਸੀ ਰਚਨਾ ਜਿਨ ਰਚਾਈ ਰੰਗੇ ਰੰਗੇ ਭਾਤੀ ਕਰ ਕਰ ਜਿਨ ਸੀ ਮਾਇਆ ਜਿਨ ਉਪਾਈ ਕਰ ਕਰ ਦੇਖਿਆ ਕਿ ਤਾ ਆਪਣਾ ਜੋਤਿ ਸਦੀਵ ਡਿਆਈ ਜੋਤਿ ਸੁਭਾਵੇ ਸੋਇ ਕਰਸੀ ਵਿਰੋਪਨਾ ਕਰਣਾ ਜਾਇ ਸੋ ਪਾਤਿ ਸਾਹੋ ਸਹਾਬਤ ਸਾਹਿਬ ਨਾਨਕ ਰਹਿਣ ਰਜਾਈ ਆਸਮਾਹ ਲਾ ਪਹਿਲਾ ਸੁਣ ਵੱਡਾ ਆਖਾ ਸਭ ਕੋਏ ਕਿਵੜ ਵੱਡਾ ਢੀਠਾ ਹੋਏ ਕੀ ਪਾਇਨਾ ਕਹਿਆ ਜਾਏ ਕਹਣੇ ਵਾਲੇ ਤੇਰੇ ਰਹੇ ਸਮਾਏ ਅਬਦੇ ਮੇਰੇ ਸਾਹਿਬਾ ਅੰਗਰ ਗੰਭੀਰਾ ਗੁਣ ਗਹਿਰਾ ਕੋਈ ਨਾ ਜਾਣੇ ਤੇਰਾ ਕਿਤਾ ਕਿਵਡ ਚੇਰਾ ਰਹਾ ਸਭ ਸੁਰਤੀ ਮਨ ਸੁਰਤ ਕਮਾਈ ਸਭ ਕੀਮਤ ਮਨ ਕੀਮਤ ਪਾਏ ਗਿਆਨੀ ਧਾਨੀ ਗੁਰ ਗਰਹਾਈ ਕਹਿਣ ਨਾ ਜਾਏ ਤੇਰੇ ਤਲਵੜਿਆ ਸਭ ਸਤ ਸਭ ਤਾਪ ਸਭ ਚੰਨਿਆਈਆਂ ਸਦਾ ਪੁਰਖਾਂ ਕੀਆਂ ਵਡਿਆਈਆਂ ਤੁਧੁ ਗੁਣ ਸਿ ਦੇਕ ਨਾ ਪਈਆ ਕਰਨ ਮਿਲੈ ਨਹੀਂ ਠਾਕ ਰਹਾਇਆ ਆਖਣ ਵਾਲਾ ਪਿਆ ਵਿਚਾਰਾ ਸਿਖਤੀ ਭਰੇ ਤੇਰੇ ਭੰਡਾਰਾ ਜਿਸ ਤੂੰ ਦੇਹਿਤ ਸੇ ਗਿਆਚਾਰਾ ਨਾਨਕ ਸਤਿ ਸਵਾਰਨ ਹਾਰਾ ਸਨਹਲਾ ਪਹਿਲਾ ਆਖਾਂ ਜੀ ਮਾਂ ਉਸਰੇ ਮਰ ਜਾਓ ਆਖਣੇ ਔਖਾ ਸੱਚਾ ਨਾਉ ਸੱਚ ਨਾਮ ਕੀ ਲਗੇ ਭੁਖ ਉਤਭੁਖ ਖਾਇ ਤਲੀਹ ਦੁਖ ਸੁਖ ਉਸਰੇ ਮੇਰੀ ਮਾਇ ਸੱਚਾ ਸਾਹਿਬ ਸੱਚ ਹੈ ਨਾ ਰਹਾਉ ਸੱਚ ਨਾਮ ਕੀ ਤਲਬ ਡਿਆਏ ਆਖ ਤੇ ਕੀਮਤ ਨਹੀਂ ਪਾਈ ਜੇ ਸਮਿਲ ਕੇ ਆਖਣ ਪਾਹੇ ਵੜਾ ਨਾ ਹੋਵੇ ਘਾਟ ਨਾ ਜਾਏ ਨਾਵ ਹਮਰੇ ਨਾ ਹੋਵੇ ਸੋਗ ਦਿਨ ਦਰਹਿ ਨ ਚੁੱਕੇ ਘੋਗੁ ਬੁਣੇ ਹੋਰ ਨਾਹੀ ਕੋਏ ਨਾ ਤੋ ਹੋਆ ਨਾ ਕੋ ਹੋਏ ਜਿਵੜੇ ਆਪ ਤੇਵੜ ਤੇਰੀ ਦਾਤ ਜਿੰਦਨ ਕਰ ਕੇ ਕੀਤੇ ਰਾਤ ਖਸਮ ਵਿਸਾਰੇ ਤੇ ਕਮ ਜਾਤ ਨਾਨਕ ਨਾਵੇ ਬਾਸਨਾਤ ਰਗ ਗੁਜਰੀ ਮਹਲਾ ਚੌਥਾ ਹਰ ਕੇ ਜਾਨੋਂ ਸਤਿਗੁਰ ਸਤਿਪੁਰਖਾ ਬਿਨੋ ਕਰੋ ਕਿਰਪਾ ਸੋ ਹਮ ਕੀ ਰਹਿ ਕਰਮ ਸਤਿਗੁਰ ਸਰਣਾਈ ਕਰ ਦਿਆਨਾ ਪ੍ਰਗਾਸ ਮੇਰੇ ਮੀਤ ਗੁਰਦੇਵ ਮਾ ਕਉ ਰਾਨ ਨਾਮ ਪ੍ਰਗਾਸ ਗੁਰਮਤਿ ਨਾਮ ਮੇਰਾ ਪ੍ਰੰਸਿ ਖਾਈ ਹਰ ਕੀਰਤ ਹਮਰੀ ਰਹਿ ਰਾਸ ਰਹਾਉ ਹਰ ਜਨ ਕੇ ਵਡ ਭਾਗ ਵੜੇ ਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾਸਿ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹਿਣ ਜੰਪਾਸ ਜੋ ਸਤਿਗੁਰ ਸ੍ਰਣ ਸੰਗਤ ਨਹੀਂ ਆਏ ਰਹਿਗ ਜੀਵੈ ਤਿਗ ਜੀਵਾਸ ਜਨ ਹਰਜਨ ਸਤਿਗੁਰ ਸੰਗਤ ਪਾਈ ਤਨ ਪਰਮਸਤ ਕਲਿਖਿਆ ਲੇਖਾਸ ਧਨ ਧਨ ਸਤ ਸੰਗਤ ਜਿਤ ਹਰ ਰਸ ਪਾਇਆ ਮਨ ਜਨ ਨਾਨਕ ਨਾਮ ਪ੍ਰਗਾਸ ਰਗ ਗੁਜਰੀ ਮਹਲਾ ਪੰਜਵਾ ਕਾਹੇ ਰਹਿ ਮਨ ਚਤਵੇ ਉਦਮ ਜਹ ਹਰ ਹਰ ਜੀਉ ਪ੍ਰਿਆਸ ਸਲ ਫਿਰ ਮਹ ਜੰਤ ਉਪਾਏ ਤਾ ਕਰਜ ਆਗੇ ਕਰ ਤਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪ੍ਰੰਪਦ ਪਾਇਆ ਸੁਕੇ ਕਸ਼ਟ ਹਰਿਆਰ ਹਾ ਜਨਨ ਕਿਤਾ ਲੋਕ ਸੁਤ ਬਨਿਤਾ ਕੋਈ ਨ ਤਸਕੀ ਤਰਿਆ ਸਿਰ ਸਿਰ ਸਮਾਹੇ ਠਾਕੁਰ ਕਾਹੇ ਮਨ ਪਹੁ ਕਰਿਆ ਉੜਾ ਉੜੇ ਆਵੇ ਸੇ ਕੋ ਸਾਥ ਸੁਪਾਛੇ ਵਿੱਚ ਰਿਸ ਰਿਆ ਤਨੇ ਕਮਣ ਖਲਾਵੇ ਕਮਣ ਚੁਗਾਵੇ ਮਨ ਮਹਿ ਸਿਮਰਨ ਕਰਿਆ ਸਰਨੀ ਤਹਾਨ ਦਸ ਅਸ਼ਟ ਸਿਤਹਾਨ ਠਾਕੁਰ ਕਰਤਲ ਧਰਿਆ ਜਨਾਨਕ ਬਲ ਬਲਸ ਤੇ ਬਲ ਜਾਈਏ ਤੇਰ ਅੰਤ ਨ ਪਾਰਾ ਵਰਿਆ ਆਗਿਆ ਸਮਹ ਹਲਾ ਚੌਥਾ ਸੋ ਪ੍ਰਖੇ ਕੋ ਓੰਕਾਰ ਸਤਿਗੁਰ ਪ੍ਰਸਾਦ ਸੋ ਪ੍ਰਖੇ ਨਰਨਜਨ ਹਰਪੁਰਖ ਨਰਨਜਨ ਹਰਗਮਗਮ ਪਾਰਾ ਸੁਖ ਤੇ ਹਵੇ ਸੁਖ ਤੇ ਹਵੇ ਤੁਧ ਜੀ ਹਰ ਸਚੇ ਸੁਰਜਨ ਹਾਰਾ ਸਭ ਜੀ ਤੂੰ ਮਾਰੇ ਜੀ ਤੂੰ ਜੀ ਆ ਕਾ ਦਾ ਤਾਰ ਹਰਿ ਤੇ ਹਵ ਸੰਤੋ ਜੀ ਸਬਦ ਮੁਖੇ ਵਿਚਾਰਨ ਹਾਰਾ ਹਰਾ ਪੇ ਠਾਕੁਰ ਹਰਾ ਪੇ ਸੇਵਕ ਜੀ ਕਾ ਨਾਨਕ ਕੰਤ ਵਿਚਾਰ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰ ਇੱਕ ਬ੍ਰੁਖ ਸਮਾਨਾ ਇੱਕ ਦਾਤੇ ਭੇਖਾਰੀ ਜੀ ਸਭ ਤੇਰੇ ਚੋਜ ਬਿਟਾਣਾ ਤੂੰ ਆਪੇ ਦਾਤਾ ਆਪੇ ਪੁੱਤਾ ਜੀ ਹਉ ਤਦ ਬਿਨਾ ਨਾ ਜਾਣਾ ਤੂੰ ਪਾਰ ਬ੍ਰਹਮ ਬਯੰਤ ਬਯੰਤ ਜੀ ਤੇਰੇ ਕਿ ਅਗਨ ਆਤਵ ਖਾਨ ਜੋ ਸੇਵੈ ਜੋ ਸੇਵੈ ਤੁਧ ਜੀ ਜਨਾਨਕ ਤਨ ਕੁਰਬਾਨਾ ਹਰਤੇ ਹਵੇ ਹਰਤੇ ਹਵੇ ਤੁਧ ਜੀ ਸੇ ਜਨ ਜਗ ਮੈਂ ਸੁਖਾਸੀ ਸੇ ਮੁਕਤ ਸੇ ਮੁਕਤ ਪਹਿ ਜਨ ਹਰਤੇ ਹਾਇ ਜੀ ਤਨ ਟੂਟੇ ਜਮ ਕੇ ਫਾਸੀ ਜਨਰ ਭੋਜ ਜਨ ਹਰਨ ਭੋਤ ਧਾਇਆ ਜੀ ਤਨ ਕਾ ਭੋ ਸਭ ਗਵਾਸੀ ਜਨ ਸੇਵਿਆ ਜਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੋਸ ਮਾਸੀ ਸੇ ਧੰ ਸੇ ਧੰ ਜਨ ਹਰਤੇ ਹਾਇ ਜੀ ਜਨਾਨਕ ਤਨ ਲਜਸ ਤੇਰੀ ਭਗਤ ਤੇਰੀ ਭਗਤ ਪੰਧਾਰ ਜੀ ਪ੍ਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਜੀ ਹਰਨ ਕਨ ਕਰੰਤਾ ਤੇਰੀ ਅਨਕ ਤੇਰੇ ਨਕ ਤਰਹਿ ਹਰ ਪੂਜਾ ਜੀ ਤਪ ਤਪਹਿ ਜਪੇ ਬੇਅੰਤਾ ਤੇਰੇ ਨੇਕ ਤੇਰੇ ਨੇਕ ਪਰਹਿ ਬਹੁ ਸਿਮਰਤ ਸਾਸਤ ਜੀ ਕਰ ਕਰਿਆ ਘਟ ਕਰਮ ਕਰੰਤਾ ਸੇ ਭਗਤ ਸੇ ਭਗਤ ਪੁਲੇਜਨ ਨਾਨਕ ਜੀ ਜੋ ਭਾਵੇ ਮੇਰੇ ਹਰ ਭਗਵੰਤਾ ਤੁਹਾ ਦੁਰਖ ਪਰਮਪਰਕਰਤਾ ਜੀ ਤੁਦ ਜੇਵੜਾ ਵਰਨਾ ਕੋਈ ਤੂੰ ਜੁਗ ਜੁਗ ਇੱਕ ਸਦਾ ਸਦਾ ਤੂੰ ਇੱਕੋ ਜੀ ਤੂੰ ਅਸ਼ਲ ਕਰਤਾ ਸੋਈ ਤੁਦ ਆਪੇ ਭਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਈ ਤੁਦ ਆਪੇ ਸ੍ਰਿਸ਼ਟ ਸਭ ਪਾਈ ਜੀ ਤੁਦ ਆਪੇ ਸ੍ਰਿਜ ਸਭ ਗੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਾਣੋ ਏਸਾ ਮਹਲਾ ਚੌਥਾ ਤੂੰ ਕਰਤਾ ਸਚਾਰ ਮੈਂ ਦਾਸਾਂ ਈ ਜੋ ਤੂੰ ਭਾਵੇ ਸੋਈ ਥੀਸੀ ਜੋ ਤੂੰ ਦੇ ਸੋਈ ਹੋਂ ਪਾਈ ਰਹਾਓ ਸਭ ਤੇਰੇ ਤੋ ਸਭਨੀ ਧਿਆਇਆ ਜਿਸਨੂੰ ਕਿਰਪਾ ਕਰੇ ਤਨ ਨਾਮ ਰਤਨ ਪਾਇਆ ਗੁਰਮਖਲਾ ਦਾ ਮਨ ਮੁਕਵਾਇਆ ਤੋ ਆਪ ਵਿਛੜਿਆ ਆਪ ਮਿਲਾਇਆ ਤੂੰ ਦਰਿਆਨ ਸਭ ਤੇ ਜਿਹ ਮਾਹੇ ਤੂੰ ਜਿਵਨ ਦੂਜਾ ਕੋਈ ਨਾਹੇ ਜੀ ਜਨ ਸਭ ਤੇਰਾ ਖੇਰ ਅਬ ਜੋਕ ਮਿਲ ਵਿਛੜਿਆ ਸੰਜੋਬੀ ਮੇਲ ਜਸਨ ਤੂੰ ਜਣਾਏ ਸੋਈ ਜਨ ਜਾਣੇ ਹਰਗੁਣ ਸਦੀ ਆਖ ਵਖਾਣ ਜਿਨ ਹਰਿ ਸੇਵਿਆ ਤੰ ਸੁਖ ਪਾਇਆ ਸਹਜ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕਿਆ ਸਭ ਹੋਏ ਤੋ ਦੇ ਬਿਨ ਤੁਜਾ ਅਗਰ ਨ ਕੋਏ ਤੂੰ ਕਰ ਕਰ ਵੇਖਾ ਜਾਣ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਅਸਾ ਮਹਲਾ ਪਹਿਲਾ ਤਿਤ ਸਰਵਰੜਾ ਪਹਿਲੇ ਨਿਵਾਸਾ ਪਾਣੀ ਪਾਵ ਗੁਤ ਨਹਿ ਕੀਆ ਪੰਕਜ ਮੋਹ ਪਗ ਨਹੀਂ ਚਾਲੈ ਹੰ ਦੇਖਾਂ ਤੇ ਡੂਬੀ ਅਲੇ ਮਨੇ ਇੱਕ ਨਾ ਚਿਤਸਮੂਡ ਮਨਾ ਹਰ ਬਿਸਰਤ ਤੇਰੇ ਗੁਣ ਗਿលਿਆ ਰਹਾ ਨਾ ਹਉਂ ਜਦੇ ਇਸ ਤੇਰੇ ਹਿ ਪੜਿਆ ਮੂਰਖ ਮੁਗਦਾ ਜਨਮ ਭਇਆ ਪ੍ਰਣਮਤ ਨਾਨਕ ਤਨ ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ ਅਸਨ ਹਲ ਲਪੰਜਵਾ ਕਹੀ ਪ੍ਰਾਪਤ ਮਨੁਖ ਦੇਹ ਰੀਆ ਗੋਬਿੰਦ ਮਿਲਣ ਕੀ ਐਤਰੀ ਬਰੀਆ ਔਰ ਕਾਇ ਤ੍ਰਿਕ ਤੈਨਾ ਕਾਮ ਸਾਧ ਸੰਤ ਭਜ ਕੇ ਬਲ ਨਾਮ ਸਰੰਗ ਜਾਮਲਾਹ ਪਾਉ ਜਲ ਤਰਨ ਕੈ ਜਨਮ ਬ੍ਰਿਥਾ ਜਾਤ ਰੰਗ ਮਾਇਆ ਕਰਹਾਉ ਜਪ ਤਪ ਸੰਜਮ ਧਰਮ ਨ ਕਮਾਇਆ ਸੇਵਾ ਸਾਧਨਾ ਜਾਣ ਹਰ ਰਾਇਆ ਕਹ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੇ ਰਖ ਸਰਮਾ ਏਕ ਓੰਕਾਰੋ ਸ੍ਰੀ ਵਾਹਿਗੁਰੂ ਜੀ ਕੀ ਖਤਹਿ ਪਾਪ ਸਾਹਿ ਦਸਵੇਂ ਕਬੇ ਬਾਚ ਬਣਤੀ ਜੋ ਪਈ ਹਮਰੀ ਕਰੋ ਹਾਦਰ ਰਖਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨ ਨੰਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਰ ਹਮਰੇ ਦੁਸ਼ਟ ਸਬੈ ਤਮ ਭਾਵੋ ਆਪ ਹਾਦਿ ਮਹਿ ਬਚਾਓ ਸੁਖੀ ਬਸੈ ਮੋ ਰੋ ਪਰਵਾਰਾ ਸੇਵਕ ਸਿਖਸ ਬਹ ਕਰਤਾਰ ਮੋਰ ਛਾਨਿ ਜਿ ਕਰਦਾ ਕਰੀਐ ਸਭਰਨ ਤੋ ਆਜ ਸਮਰਿਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੇ ਰਹਿ ਬਿਆਸਾ ਤੁਮੈ ਛਾਡ ਕੇ ਅਰਨਾ ਧਿਆਉ ਜੋ ਵਰਚਹੁ ਸੁ ਤੁਮ ਤੇ ਪਾਉ ਸੇਵਕ ਸਖਾ ਹਮਾਰੇ ਤਾਰਿਅ ਹੈ ਉਸਤ੍ਰ ਹਮਾਰੇ ਮਾਰਿਅ ਹੈ ਆਪਾ ਦਮ ਜੇਬਰੀ ਅਮਰਨ ਕਲ ਕਤਰਾਸ ਨਿਵਰੀਐ ਹੋਵ ਜੋ ਉਸ ਦਾ ਹਨਾਰੇ ਪਛਾ ਸ੍ਰੀ ਅਸ ਤੁਝ ਜੋਂ ਕਰਿਓ ਰਖਾ ਰਖ ਲਹੁ ਮਹ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰ ਦੀਨ ਬੰਦ ਦੁਸ਼ਟਨ ਤੇ ਹੰਤਾ ਤੁਮਹ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪ ਧਰਾ ਕਾਲ ਪਾਇ ਸ਼ਿਵ ਜੋ ਉਤਰਾ ਕਾਲ ਪਾਇ ਕਰਬ ਸੰਸਕਾਸ ਸਕਲ ਕਾਲ ਕਿਆਤਮਸ ਜਮਨ ਕਾਲ ਜੋਗੀ ਸਭ ਕੀਓ ਵੇਦ ਰਾਜ ਬ੍ਰਹਮਾ ਜੂਥਿਓ ਜਮਨ ਕਾਲ ਸਭ ਲੋਕ ਸਵਾਰਾ ਨਮਸੋ ਕਰਹ ਤਹ ਮਹਾਰਾਜ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਿਸ ਨੂੰ ਪਜਾਇਓ ਆਦੰਤ ਕੈ ਅਵਤਾਰਾ ਸੋਏ ਗੁਰੂ ਸਮਝੋ ਹਮਾਰਾ ਨਮਸਕਾਰਤ ਸਹੇਹ ਕੋ ਮਾਰੇ ਸਕਲ ਪ੍ਰਜਾ ਜਨ ਆਪ ਸਵਾਰ ਸੇਵਕਨ ਕੋ ਸਗੁਨ ਸੁਖ ਦਿਓ ਸਤਰਨ ਕੋ ਪਲ ਮੋ ਬਦਤੀਓ ਕਟ ਕਟ ਕੇ ਅੰਤਰ ਕੀ ਜਾਣ ਤ ਭਲੇ ਬੁਰੇ ਕੀ ਪੀਰ ਪਸ਼ੰਤ ਚੀਟੀ ਤੇ ਕੁੰਚਰ ਅਸਥੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਇਤ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਕੀ ਪੀਰ ਪਸ਼ਾਨਾ ਕਟ ਕਟ ਕੇ ਪਟ ਪਟ ਕੇ ਜਨ ਜਗ ਦਾ ਤਰਹ ਤਰਹ ਕਰਤਾਰਾ ਪ੍ਰਜਾ ਤਰਸ ਤਵ ਦੇਹ ਅਪਾਰਾ ਜਿਵੇਂ ਆਖਰ ਕਤਰ ਤਹੁ ਕਬਹੋਂ ਤੁਮੈ ਮਿਲਤ ਦੇ ਤਰ ਸਭ ਹੋਂ ਜੇ ਤੇ ਬਦਨ ਸ੍ਰਸ਼ਟ ਸਭ ਧਾਰ ਆਪ ਆਪਨੇ ਬੋਜ ਉਚਾਰੈ ਤੁਮ ਸਭ ਹੀ ਤੇ ਰਹਿ ਤਨ ਰਾਮ ਜਾਨਤ ਵੇਦ ਪਹਿਦਰ ਅਲਮਾ ਨਿਰੰਕਾਰ ਨਨਵਕਾਰੁ ਨਿਰਲੰਭ ਹੋ ਆਦ ਨੀਲ ਅਨਾਤ ਅਸੰਧ ਤਾ ਕਾ ਮੂਡ ਉਚਾਰਤ ਪਹਿਦਾ ਜਾ ਕੋ ਪਹਿ ਨ ਪਾਵਤ ਵੇਦਾ ਤਾ ਕੋ ਕਰ ਪਹਿਨ ਅਨਮੰਤ ਮਹਾਂ ਮੂਡ ਕਛੁ ਪਹਿਦ ਨ ਜੰਤ महादेव को कहे तो सदा शिव निरंकार का चिंतन है पहो आपे अपने बुद्ध है जेती परंत कंटन तो है तेती तुम्हारा तो रा रखन जाय पसारा कह बस जा प्रथम संसारा एक रूप अनुप स्वरूपा रंग पहो राव कही पूपा अंडज जिरज से तज किनी उत्पज खान बहुरच दिनी कहूं फूल राजा है बैठा कहूं सिमट पायो ਸੰਕਰੀ ਇਕ ਇਠਾ ਸੁਗਰੇ ਸ੍ਰਿਸ਼ਟ ਦਿਖਾਏ ਉਚੰ ਬਹੁ ਆਦ ਜੁਗਾ ਸਰੂਪ ਸੰ ਬਹੁ ਅਬਰਛਾ ਮੇਦੀ ਤੁਮ ਕਰੋ ਸਿਖ ਉਬਾਰ ਸਿਖ ਸੰਗ ਘਰੋ ਦੁਸ਼ਟ ਜਿਤੇ ਉਠੋ ਤਤ ਪਾਤਾ ਸਕਲ ਮਲੇਸ਼ ਕਰੋ ਰਣ ਕਹਾਤਾ ਜੇ ਅਸ ਤੁਜ ਤਵ ਸਰਨੇ ਪਰੇ ਤਨ ਕੈ ਦੁਸ਼ਟ ਦੁਖ ਪਹਿ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਨ ਕੈ ਤੁਮ ਸੰਕਟ ਸਭ ਟਾਰ ਜੋ ਕਲ ਕੋ ਇਕ ਬਾਤ ਹੈ ਤਾਂ ਕੇ ਕਾਲ ਨਿਕਟ ਨਹਿ ਹੈ ਰਛਾ ਹੋਏ ਤਾਂ ਹੈ ਸਭ ਕਾਲਾ ਦੁਸ਼ਟ ਰੇਸਟ ਰੇਸਟਰਾਤ ਕਾਲਾ ਕਿਰਪਾ ਦ੍ਰਿਸ਼ਟ ਤੁਮ ਜਹਨ ਹਰ ਹੋ ਤਾਂ ਕੇ ਤਕਨ ਤਮੋ ਹਰ ਹੋ ਰਿਤੇ ਸਦੇ ਕਰਮ ਸੁਭ ਹੋਈ ਦੁਸ਼ਟ ਸ਼ਾਸ ਸੁਸਕਰ ਨ ਕੋਈ ਇੱਕ ਬਾਰ ਜਿਨ ਤਮ ਸੰਭਾਰਾ ਕਾਲ ਫਾਸਤੇ ਤਾਹਿਮ ਬਾਰਾ ਜਿਨ ਨਰ ਨਾਮ ਤਿਹਾਰੋ ਕਹਾਂ ਦਾਦ ਦੁਸ਼ਟ ਦੋਖਤੇ ਰਹਾ ਕੜਕ ਤੇ ਮੈਂ ਸਰਣ ਤਿਹਾਰੀ ਆਪ ਹਾਦਿ ਲਿਹੋ ਬਾਰੇ ਸਰਬ ਠੋਰ ਮੋਹ ਹ ਸਹਾਈ ਦੋਸਤ ਦੋਖ ਤੇਲੇ ਹੋ ਬਚਾਈ ਸਵਯਾ ਪਾਇ ਗਿਹੇ ਜਪਤੇ ਤੁਮਰੇ ਤਬ ਤੇ ਕੋ ਅਖਤਰ ਨਹੀ ਆਨਿਓ ਰਾਮ ਰਹੀਮ ਪੁਰਾਨ ਕੁਰਾਨਨੇ ਕਹਿਮ ਤੇ ਤ ਨਾ ਮਾਨਿਓ ਸਿਮਰਤ ਸਾਸਤਰ ਵੇਦ ਸਬੈ ਬਹੁ ਭੇਦ ਕਹਿ ਹਮੇ ਤ ਨਾ ਜਾਣਿਓ ਸ੍ਰੀ ਇਸਪਨ ਕਿਰਪਾ ਤੁਮਰੇ ਕਾਰਨੈ ਨਾ ਕਹਿਓ ਸਭ ਤੋਹਿ ਬਖਾਨੈ ਦੋਹਿਰਾ ਸਗਲ ਦਵਾਰ ਕੋ ਛਟਕੈ ਗਹਿਓ ਤੁਹਾਰ ਦਵਾਰ ਬਹੰਗੇ ਤੀ ਲਾਜਸ ਗੋਬਿੰਦ ਦਾਸ ਤੁਹਾਰ ਰਾਮਕਲੀ ਮਹੱਲਾ ਤੀਜਾ ਆਨੰਦ ੴ ਸਤਿਗੁਰ ਪ੍ਰਸਾਦ ਅਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਜ ਸੇਤੀ ਮਨਮ ਜੀਆਂ ਵਧਾਈਆਂ ਰਾਗ ਰਤਨ ਪ੍ਰਵਾਰ ਪ੍ਰੀਆਂ ਸ਼ਬਦੋ ਕਾਮਣ ਆਈਆਂ ਸ਼ਬਦੋ ਤਾਂ ਕਬ ਹੋ ਹਰੇ ਕੇਰਾ ਮਨ ਜਨੀ ਵਸਾਇਆ ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਰ ਹੋ ਹਰ ਨਾਲੇ ਹਰ ਨਾਲ ਰਹੁ ਤੂੰ ਮਨ ਮੇਰੇ ਦੋ ਸਭ ਵਿਸਾਰਣਾ ਅੰਧਕਾਰੋ ਹੋ ਕਰੇ ਤੇਰਾ ਕਾਰਜ ਸਭ ਸਵਾਰਣਾ ਸਭ ਨਗਲਾ ਸੁਮਰਤਿ ਸਵਾਮੀ ਸੋ ਕਯਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਹਬਾ ਕਿਆ ਨਹੀਂ ਘਰ ਤੇ ਰਹਿ ਘਰਨਾ ਤੇਰਾ ਸਭ ਕਿਛ ਹੈ ਜਿਸ ਦੇਹ ਸੁ ਕਾਵੇ ਸਦਾ ਸਿਫਤੋ ਸਲਾ ਤੇਰੇ ਨਾਮ ਮਨਵਸਾਏ ਨਾਮ ਜਿਨ ਕਾ ਮਨਵਸਿਆ ਬਾਜੇ ਸ਼ਬਦੋ ਖਨੇਰੇ ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ ਸੱਚਾ ਨਾਮ ਮੇਰਾ ਆਧਾਰ ਸੱਚਾ ਨਾਮ ਧਰਮੇ ਰਾਜਨ ਪੱਖਾਂ ਸਭ ਗਵਾਇਆ ਕਰ ਸ਼ਾਂਤ ਸੁਖ ਮਨਿਆ ਆਵਸਿਆ ਜਿਨਾਂ ਛਾ ਸਭ ਪੂਜਾਈਆਂ ਸਦਾ ਕੁਰਬਾਨ ਤੇਤਾ ਗੁਰਵਟੋ ਹੋ ਜਿਸ ਨੇ ਹੱਬੜਾਈਆਂ ਕਹ ਨਾਨਕ ਸੁਣੋ ਸੰਤੋ ਸਬਤਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਤਤ ਕਰ ਸੁਭਾਗੇ ਕਰ ਸੁਭਾਗੇ ਸੁਦਵਾਜੇ ਇਕਲਾ ਜਿਤ ਕਰਤ ਹਰੀਆ ਪੰਚ ਦੂਤ ਤਤ ਵਸ ਕੀਤੇ ਕਾਲ ਕੰਟ ਕਮਾਰਿਆ ਤੁਧ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰ ਕੈ ਲਾਗੇ ਕਹ ਨਾਨਕ ਤੈ ਸੁਖ ਹੋਵਾ ਤਿਤ ਪਰ ਅਨਹਦ ਵਾਜੇ ਅਨੰਦ ਸੁਣਹੁ ਵਡ ਭਾਗੀ ਹੋ ਸਗਲ ਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਬਸੂਰੇ ਦੁਖ ਰੋਗ ਸੰਤਾ ਪੁੱਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੇ ਸੁਣ ਤੇ ਪ੍ਰੀਤ ਕਹਤੇ ਪਤ ਸਤਗੁਰ ਰਹਾ ਭਰਪੂਰੇ ਬਿਨਮੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਸੁਣ ਤੇ ਪ੍ਰੀਤ ਕਹਤੇ ਪਤ ਸਤਗੁਰ ਰਹਾ ਭਰਪੂਰੇ ਬਿਨਵੰਤਨਾ ਨ ਕੋ ਗੁਰ ਚਰਨ ਲਾਗੇ ਵਾਜ ਅਨਹਦ ਤੂਰੇ ਦਾਵਣੀ ਮਹੱਲਾ ਪੰਜਵਾ ਥਾਲ ਵਿੱਚ ਤਨ ਵਸਤੂ ਪਇਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸੁਖ ਸੁਖ ਉਧਾਰੋ ਜੇ ਕੋ ਖਾਵੈ ਜੇ ਕੋ ਪੁੰਚੈ ਤਿਸ ਕਾ ਹੋਇ ਉਧਾਰੋ ਇਹ ਵਸਤ ਤਜੇ ਨ ਜਾਈ ਨੈ ਤਨ ਤਰਖਵਰ ਧਾਰੋ ਤਮ ਸੰਸਾਰ ਚਰਨ ਲਗਤ ਰਿਐ ਸਬਨਾਨ ਅਕਬ੍ਰਹਮ ਪਸਾਰੋ ਉਸ ਲੋਕ ਨਹੱਲਾ ਪੰਜਵਾ ਤੇਰਾ ਕੀਤਾ ਜਤ ਨਹੀਂ ਮੈਨੋ ਜੋ ਕੀ ਤੋਈ ਮੈਂ ਨਿਰਗੁਣ ਆਰੇ ਕੋ ਗੁਣ ਨਹੀਂ ਆਪੇ ਤਰਸ ਪਈ ਤਰਸ ਪਿਆ ਮਹਿ ਰਾਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾ ਜੀਵਾ ਤਨ ਮਨ ਥਿਵੈ ਹਰਿਆ ਤਰਸ ਪਿਆ ਮਹਿ ਰਾਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥਿਬੈ ਹਰਿਆ ਕੌੜੀ ਤਿੱਥਾ ਤੂੰ ਸਮਰਥ ਤਿੱਥਾ ਕੋਇ ਨਾਹੀ ਉਥੈ ਤੇਰੀ ਰੱਖ ਅਗਨੀ ਉਦਰ ਮਾਹੇ ਸੁਣ ਕਜਮ ਕੈ ਦੂਤ ਨਾਹੀ ਤੇਰਾ ਛਡ ਜਾਹੇ ਭਾਉ ਜਲੇ ਵਿਖੰਸ ਗਾਹੋ ਗੁਰ ਸਬਦਿ ਪਾਰ ਪਾਹੇ ਜਿਨ ਕਵਲ ਗੀ ਪਿਆਸ ਅੰਮ੍ਰਿਤ ਸੇ ਖਾਹੇ ਕਲ ਮਹਿ ਹੁਪਨ ਗੁਣ ਗੋਬਿੰਦ ਗਾਹੇ ਸਭ ਸੇਨੋ ਕਿਰਪਾਲ ਸਨਾਲੇ ਸਾਹੇ ਸਾਹੇ ਮਿਰਥਾ ਕੋਈ ਨਾ ਜਾਏ ਜੇ ਆਵਤ ਦਿਆਹੇ ਸਲੋਕ ਮਹ ਲਾਪਨ ਜਵਾ ਅੰਤਰ ਗੁਰ ਅਰਾਧਨਾ ਜਿਹੜਾ ਜਪ ਗੁਰ ਨਾਉ ਨਿਤਰੀ ਸਤਿ ਕਰ ਪ੍ਰਖਣਾ ਸ੍ਰਵਣੇ ਸੁਨਣਾ ਗੁਰ ਨਾਉ ਸਤ ਗੁਰ ਸਿਤਿ ਰਤਿਆ ਦਰਗਹਿ ਪਾਈਐ ਥਾਉ ਕਹ ਨਾਨਕ ਕਿਰਪਾ ਕਰੇ ਜੇ ਸਨੋ ਇਹ ਵਥ ਦੇ ਜਗ ਵਿੱਚ ਤੁਮ ਕਾੜੀਐ ਬਿਰਲੇ ਕੇ ਕੇ ਮਹੱਲਾ ਪੰਜਵਾ ਰਖੇ ਰਖਣਹਾਰ ਆਪ ਬਾਰਿਆਨ ਗੁਰ ਕੀ ਪੈਰੀ ਪਾਏ ਕਾਜ ਸਵਾਰਿਆ ਹੋ ਆਪ ਦਿਆਲ ਨਾ ਹੋ ਨਾ ਵਿਸਾਰਿਆਨ ਸਾਧ ਜਨ ਕੈ ਸੰਗ ਅਹੋ ਜਲ ਤਾਰਿਆਨ ਸਾਖ ਤਨਿੰਦਕ ਦੁਸ਼ਟ ਖੇ ਨਮਹੇ ਬਿਦਾਰਿਆਨ ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ ਸਗਲੇ ਦੁਖਾਂ ਪਾਪਾਂ ਕਾ ਨਾਸ ਧੰ ਗੁਰ ਨਾਨਕ ਜੀ ਆਪ ਜੀ ਕੀ ਭਜਨ ਬਾਣੀ ਕਾ ਪ੍ਰਤਾਪ ਸਗਲੇ ਦੁਖਾਂ ਪਾਪਾਂ ਕਾ ਨਾਸ ਧੰ ਗੁਰ ਨਾਨਕ ਜੀ ਹਪ ਜੀਤੇ ਭਜਨ ਬਾਣੀ ਕਾ ਪ੍ਰਤਾਪ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ